ਦੇ ਇਲਾਕੇ ਦੇ ਵਿੱਚ ਇੱਕ NGO ਚੱਲਦੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਸਾਡੇ ਬਜ਼ੁਰਗ ਸਾਡਾ ਮਾਣ NGO ਦਾ ਨਾਮ ਹੈ। ਉਹ NGO ਬਜ਼ੁਰਗਾਂ ਦੀ ਸੇਵਾ ਕਰਦੀ ਹੈ। NGO bed ਲੱਗੇ ਹੋਏ ਨੇ, ਰੋਟੀ ਪਾਣੀ ਤੇ ਚਾਹ ਦੇ ਨਾਲ ਉਹਨਾਂ ਦੀ ਸੇਵਾ ਹੁੰਦੀ ਹੈ। ਸਹਾਰਾ ਬਜ਼ੁਰਗਾਂ ਦੀ ਰਸੋਈ ਦਾ ਉਦਘਾਟਨ ਵੀ ਜਿਹੜਾ ਆ 3 ਤਰੀਕ ਨੂੰ ਕੀਤਾ ਗਿਆ ਸੀਗਾ। ਤੇ ਇਹ NGO ਜਿਹੜੀ ਹੈ ਕਿੰਨੇ ਦਿਨਾਂ ਤੋਂ ਚੱਲਦੀ ਆ?
ਸਾਡਾ NGO ਖੋਲ੍ਹਣ ਦਾ ਕੋਈ ਮਕਸਦ ਨਹੀਂ, ਮਗਰ ਜੋ ਅਸੀਂ ਦੇਖਦੇ ਸੜਕਾਂ 'ਤੇ ਰੁਲਦੇ ਇਹਨਾਂ ਨੂੰ ਦੇਖਿਆ ਅਤੇ ਦੋ ਦੋ ਦਿਨ ਰੋਟੀ ਨਹੀਂ ਖਾਂਦੇ ਸੀ। ਆ ਬਾਬਾ ਜੀ ਨੇ ਬੱਚਿਆਂ ਨੂੰ ਘਰੋਂ ਬਾਹਰ ਕੱਢਿਆ ਸੀ, ਦੇਖ ਕੇ ਬਹੁਤ ਦੁੱਖ ਹੋਇਆ। ਪਾਰਕ ਵਿੱਚ ਬਹੁਤ ਬੁਰੀ ਹਾਲਤ ਸੀਗੀ ਅਤੇ ਮੱਛਰ ਇੰਨਾ ਸੀਗਾ ਅਤੇ ਬਹੁਤ ਜ਼ਿਆਦਾ ਪ੍ਰੋਬਲਮਾਂ ਸੀਗੀਆਂ। ਹੁਣ ਤੁਸੀਂ ਆਹ ਬਜ਼ੁਰਗ ਦੇਖੋਗੇ, ਇਹਨਾਂ ਦੀ ਹਾਲਤ ਦੇਖੋਗੇ, ਇਹਨਾਂ ਦੇ ਪੈਰ 'ਚ ਕੀੜੇ ਪਏ ਹੋਏ ਸੀਗੇ। ਕੋਈ ਨਾ ਕੋਈ ਪ੍ਰੋਬਲਮ ਹੈਗੀ ਇਹਨਾਂ ਨੂੰ ਅਤੇ ਬੱਚੇ ਇਹਨਾਂ ਥੋੜ੍ਹੀ ਪ੍ਰੋਬਲਮ ਹੁੰਦੀ ਘਰੋਂ ਬਾਹਰ ਕੱਢ ਦਿੰਦੇ, ਬਹੁਤ ਸਮਝ ਕੇ ਇਹਨੂੰ ਘਰੋਂ ਬਾਹਰ ਕੱਢ ਦਿੰਦੇ ਨੇ।
ਤੇ ਮਗਰ ਪੰਜਾਬ ਦੇ ਵਿੱਚ ਹੁਣ ਇੱਦਾਂ ਹੋਣਾ, ਬਿਰਧ ਆਸ਼ਰਮ ਖੁੱਲ੍ਹ ਜਾਣੇ ਤੇ ਬਹੁਤ ਵੱਡੀ ਤਰਾਸਦੀ ਹੈ। ਇਹਦੇ ਵਿੱਚ ਕੋਈ ਮਾਣ ਵਾਲੀ ਗੱਲ ਨਹੀਂ ਗੀ। ਸਾਰਿਆਂ ਨਾਲੋਂ ਵੱਡੀ ਜਿਹੜੀ ਘਾਟ ਹੈ ਅੱਜ ਦੇ ਯੂਥ ਦੇ ਵਿੱਚ ਜਾਂ ਅੱਜ ਦੀ ਜਨਰੇਸ਼ਨ ਦੇ ਵਿੱਚ, ਪੇਸ਼ੈਂਸ, ਜਿਹੜਾ ਸਬਰ ਹੈ ਜਾਂ ਪੇਸ਼ੈਂਸ ਹੈ, ਬਹੁਤ ਘੱਟ ਗਿਆ। ਪਹਿਲਾ ਪਹਿਲਾ ਜਿਹੜਾ ਮਾਤ ਪਿਤਾ ਨਾ, ਉਹੀ ਰੱਬ ਹੈ। ਰੱਬ ਤੋਂ ਪਹਿਲਾਂ ਵੀ ਮਾਂ ਪਿਓ ਦਾ ਦਰਜਾ ਜਿਹੜਾ, ਉਹ ਰੱਬ ਦਾ ਦਰਜਾ ਹੈ। ਅਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਿਹੜੇ ਵੀ ਬੇਸਹਾਰਾ ਤੁਹਾਨੂੰ ਦਿਖਣ, ਸਾਡੇ ਨਾਲ ਕੰਟੈਕਟਸ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, Punjab Prime TV ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤੁਹਾਨੂੰ ਦੱਸ ਦਈਏ ਪਹੁੰਚੇ ਹਾਂ ਲੁਧਿਆਣਾ ਦੇ ਇਸ ਇਲਾਕੇ ਦੇ ਵਿੱਚ। ਤੁਹਾਨੂੰ ਦੱਸ ਦਈਏ ਇਲਾਕੇ ਦੇ ਵਿੱਚ ਇੱਕ NGO ਚੱਲਦੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਸਾਡੇ ਬਜ਼ੁਰਗ ਸਾਡਾ ਮਾਣ NGO ਦਾ ਨਾਮ ਹੈ। ਉਹ NGO ਬਜ਼ੁਰਗਾਂ ਦੀ ਸੇਵਾ ਕਰਦੀ ਹੈ। NGO ਦੇ ਵਿੱਚ ਤੁਹਾਨੂੰ ਪਹਿਲਾਂ ਤਾਂ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰੀਕੇ ਬਜ਼ੁਰਗਾਂ ਦੀ ਜਿਹੜੀ ਹੈ ਸੇਵਾ ਹੁੰਦੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਬੈੱਡ ਲੱਗੇ ਹੋਏ ਨੇ, ਰੋਟੀ ਪਾਣੀ ਤੇ ਚਾਹ ਦੇ ਨਾਲ ਉਹਨਾਂ ਦੀ ਸੇਵਾ ਹੁੰਦੀ ਹੈ। 24 ਘੰਟੇ ਉਹਨਾਂ ਦੀ ਸੇਵਾ ਜਿਹੜੀ ਹੁੰਦੀ ਹੈ। ਇੱਕ ਪਾਸੇ ਬੋਰਡ ਤੁਹਾਨੂੰ ਦਿਖਾ ਰਹੇ ਹਾਂ, ਸਾਡੇ ਬਜ਼ੁਰਗ ਸਾਡੇ ਮਾਣ NGO ਵੱਲੋਂ ਬੇਸਹਾਰਾ ਬਜ਼ੁਰਗਾਂ ਦੀ ਰਸੋਈ ਦਾ ਉਦਘਾਟਨ ਵੀ ਜਿਹੜਾ ਆ 3 ਤਰੀਕ ਨੂੰ ਕੀਤਾ ਗਿਆ ਸੀਗਾ। ਤੇ ਇਹ NGO ਜਿਹੜੀ ਹੈ ਕਿੰਨੇ ਦਿਨਾਂ ਤੋਂ ਚੱਲਦੀ ਆ, ਉਹ ਉਹਨਾਂ ਨਾਲ ਗੱਲਬਾਤ ਕਰਾਂਗੇ। NGO ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਜਾਣਾਂਗੇ, ਚੇਅਰਮੈਨ ਸਾਹਿਬ ਨੇ ਉਹਨਾਂ ਨਾਲ ਜਾਣਾਂਗੇ। ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, NGO ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਇੱਥੇ ਬੈਠੇ ਨੇ, ਜਿਹੜੇ ਬੇਸਹਾਰਾ ਨੇ, ਜਿਹੜੇ ਘਰੋਂ ਕੱਢੇ ਹੋਏ ਨੇ, ਜਿਹਨਾਂ ਦੇ ਬੱਚੇ ਆਪਣੇ ਮਾਪਿਓ ਦੀ ਇੱਜ਼ਤ ਕਰਨਾ ਨਹੀਂ ਜਾਣਦੇ ਨੇ, ਉਹਨਾਂ ਦੀ ਸੇਵਾ ਜਿਹੜੀ ਹੈ ਇਹ ਬੱਚੇ ਕਰਦੇ ਨੇ। ਤੁਹਾਨੂੰ ਦੱਸ ਦਈਏ ਇਹ ਵੀ ਬੱਚੇ ਆ, ਅਸੀਂ ਵੀ ਬੱਚੇ ਆ, ਪਰ ਅੱਜ ਸਾਨੂੰ ਆਪਣੇ ਮਾਪਿਓ ਦੀ ਇੱਜ਼ਤ ਪਤਾ ਹੈ ਤੇ ਅਸੀਂ ਆਪਣੇ ਮਾਪਿਓ ਦੀ ਇੱਜ਼ਤ ਕਿਵੇਂ ਕਰਦੇ ਆ। ਉਹ ਅਰੁਣ ਉੱਪਲ ਜੀ ਸਾਡੇ ਨਾਲ ਮੌਜੂਦ ਨੇ, ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਆ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, NGO ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ NGO ਦੇ ਬਾਰੇ?
ਸਾਡਾ NGO ਖੋਲ੍ਹਣ ਦਾ ਕੋਈ ਮਕਸਦ ਨਹੀਂ, ਮਗਰ ਜੋ ਅਸੀਂ ਦੇਖਦੇ ਸੜਕਾਂ 'ਤੇ ਰੁਲਦੇ ਇਹਨਾਂ ਨੂੰ ਦੇਖਿਆ ਅਤੇ ਦੋ ਦੋ ਦਿਨ ਰੋਟੀ ਨਹੀਂ ਖਾਂਦੇ ਸੀ। ਆ ਬਾਬਾ ਜੀ ਨੇ ਬੱਚਿਆਂ ਨੂੰ ਘਰੋਂ ਬਾਹਰ ਕੱਢਿਆ ਸੀ, ਦੇਖ ਕੇ ਬਹੁਤ ਦੁੱਖ ਹੋਇਆ। ਅਤੇ ਅਸੀਂ ਤਾਂ ਪਹਿਲਾਂ ਉਹਨਾਂ ਨੂੰ ਪਾਰਕ ਵਿੱਚ ਰੱਖਿਆ ਹੋਇਆ ਸੀਗਾ। ਪਾਰਕ ਵਿੱਚ ਬਹੁਤ ਬੁਰੀ ਹਾਲਤ ਸੀਗੀ ਅਤੇ ਮੱਛਰ ਇੰਨਾ ਸੀਗਾ ਅਤੇ ਬਹੁਤ ਜ਼ਿਆਦਾ ਪ੍ਰੋਬਲਮਾਂ ਸੀਗੀਆਂ। ਅਤੇ ਫਿਰ ਅਸੀਂ ਗੱਲ ਕੀਤੀ ਅੱਧੇ ਭਾਅ ਜੀ ਨਾਲ, ਮੱਕੜ ਸਾਹਿਬ ਨਾਲ, ਅਤੇ ਉਹਨਾਂ ਨੇ ਸਾਨੂੰ NGO ਦਾ ਇੱਥੇ ਬਜ਼ੁਰਗਾਂ ਰਹਿਣ ਵਾਸਤੇ ਇੱਥੇ ਪ੍ਰਬੰਧ ਕੀਤਾ ਅਤੇ ਅੱਜ ਚਲੋ ਬਹੁਤ ਵਧੀਆ ਹਾਲਾਤ ਵਿੱਚ ਨੇ। ਮਗਰ ਮੈਂ ਇਹੀ ਕਹਿਣਾ ਚਾਹੁੰਦਾ ਬੱਚਿਆਂ ਨੂੰ ਕਿ ਆਪਣੇ ਜੋ ਬਜ਼ੁਰਗ ਨੇ ਇਹਨਾਂ ਨੂੰ ਰੋਲੋ ਨਾ ਅਤੇ ਇਹਨੂੰ ਇੱਥੇ ਹੀ ਆਪਣੇ ਪਿਆਰ ਨਾਲ ਰੱਖੋ ਜੀ।
ਉੱਪਲ ਸਾਹਿਬ, ਇਹ NGO ਕੀ ਸੋਚ ਕੇ ਸ਼ੁਰੂ ਕੀਤਾ ਗਿਆ ਸੀਗਾ? ਕਿੰਨੇ ਦਿਨ ਹੋ ਗਏ NGO ਸ਼ੁਰੂ ਕੀਤੇ ਨੂੰ?
ਇਹਨੂੰ ਤਾਂ 5 ਸਾਲ ਹੋ ਗਏ NGO ਸ਼ੁਰੂ ਕੀਤੇ ਹੋਏ ਅਤੇ 2.5 ਸਾਲ ਤੋਂ ਅਸੀਂ ਇਹਨਾਂ ਬਜ਼ੁਰਗਾਂ ਦੇ ਵਰਕ ਕਰ ਰਹੇ ਹਾਂ। ਅਤੇ ਸਾਡੀ NGO ਕੋਈ ਹੋਰ ਵੀ ਜਿਵੇਂ ਸਕੂਲੀ ਬੱਚੇ ਹੋ ਗਏ, ਇਹ ਕੈਂਪ ਹੋ ਗਏ, ਬਲੱਡ ਕੈਂਪ ਹੋ ਗਏ, ਅਤੇ ਸਾਰੇ ਜੋ ਸਮਾਜ ਭਲਾਈ ਦੇ ਕੰਮ ਹੁੰਦੇ ਉਹ ਕਰਦੀ ਹੈ। ਮਗਰ ਇਸ ਟਾਈਮ ਅਸੀਂ ਫੋਕਸ ਬਜ਼ੁਰਗਾਂ 'ਤੇ ਦੇ ਰਹੇ ਹਾਂ ਕਿਉਂਕਿ ਬਹੁਤ ਜ਼ਿਆਦਾ ਇਹਨਾਂ ਦਾ ਕੋਈ ਨਹੀਂ ਹੈਗਾ ਅਤੇ ਦੋ ਦਿਨ ਰੋਟੀ ਨਹੀਂ ਖਾਂਦੇ ਅਤੇ ਜੋ ਇਹਨੇ ਕੱਪੜੇ ਕੁੱਪੜੇ ਹੁੰਦੇ ਸੀਗੇ, ਸੌਂਦੇ ਸੀ ਬਾਹਰ, ਉਹ ਚੋਰ ਵਗੈਰਾ ਚੱਕ ਕੇ ਲੈ ਜਾਂਦੇ, ਨਸ਼ੇੜੀ ਇਹਨਾਂ ਨੂੰ ਤੰਗ ਕਰਦੇ, ਪੁਲਿਸ ਵਾਲੇ ਡੰਡੇ ਮਾਰਦੇ ਸੀਗੇ ਅਤੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਅਤੇ ਅਸੀਂ ਤਾਂ ਆਪਣੀ ਅੱਖਾਂ ਨਾਲ 4-5 ਬਜ਼ੁਰਗ ਇੱਦਾਂ ਦੇ ਦੇਖੇ ਜੋ ਉੱਥੇ ਡੈਥ ਹੋ ਗਈ ਸੀ ਉਹਨਾਂ ਦੀ ਅਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਸੀ ਸਰਦੀਆਂ 'ਚ ਇਹਨਾਂ ਦੇ।
ਤਕਰੀਬਨ ਕਿੰਨੇ ਬਜ਼ੁਰਗ ਹੈਗੇ ਤੁਹਾਡੇ ਕੋਲ ਇਸ ਟਾਈਮ ਤੇ ਉਹਨਾਂ ਦੇ ਕੀ ਹਾਲਾਤ ਸੀਗੇ? ਕੀ ਗੱਲ ਉਹਨਾਂ ਦੇ ਬੱਚੇ ਨਹੀਂ ਸੀਗੇ, ਉਹਨਾਂ ਦੇ ਘਰ ਦਾ ਹੋਰ ਪਰਿਵਾਰ ਨਹੀਂ ਸੀਗਾ?
ਹੈਗੇ, ਸਾਰਾ ਕੁਛ ਹੈਗਾ ਸੀਗਾ। ਬਜ਼ੁਰਗ ਸਾਡੇ ਕੋਲ 10 ਹੈਗੇ ਨੇ ਅਤੇ ਕੋਈ ਨਾ ਕੋਈ ਬਿਮਾਰੀ ਨਾਲ ਪੀੜਤ ਹੈਗੇ ਨੇ। ਹੁਣ ਤੁਸੀਂ ਆਹ ਬਜ਼ੁਰਗ ਦੇਖੋਗੇ, ਇਹਨਾਂ ਦੀ ਹਾਲਤ ਦੇਖੋਗੇ, ਇਹਨਾਂ ਦੇ ਪੈਰ 'ਚ ਕੀੜੇ ਪਏ ਹੋਏ ਸੀਗੇ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਇਹ ਕਿੱਦਾਂ ਹੋ ਗਿਆ ਤੁਹਾਡਾ ਇਹ ਜਿਹੜਾ ਪੈਰ ਸੀਗਾ?
ਹਾਂ ਜੀ, ਫੋੜਾ ਹੋ ਗਿਆ ਬਸ ਉਹਨਾਂ ਵੀ ਸੁੱਜ ਗਿਆ ਜੀ, ਉਹ ਠੀਕ ਨਹੀਂ
ਇਹ ਤਾਂ ਬੋਲ ਨਹੀਂ ਸਕਦੇ ਸਹੀ ਤਰ੍ਹਾਂ ਅਤੇ ਇਹਨਾਂ ਦੇ ਪੈਰਾਂ 'ਚ ਕੀੜੇ ਪਏ ਹੋਏ ਸੀਗੇ, ਬਹੁਤ ਬੁਰੀ ਹਾਲਾਤ ਸੀਗੀ।
ਜੀ।
ਅਤੇ ਇਹਨਾਂ 1.5 ਸਾਲ ਪਹਿਲਾਂ ਨੂੰ ਅਸੀਂ ਹੋਸਪਿਟਲ 'ਚ ਭਰਤੀ ਕਰਾਇਆ ਸੀਗਾ ਅਤੇ ਇਹਨਾਂ ਨੂੰ ਸੁੰਘਿਆ ਵੀ ਨਹੀਂ ਜਾਂਦਾ, ਖੜ੍ਹਿਆ ਵੀ ਨਹੀਂ ਜਾਂਦਾ ਸੀ ਇਹਨਾਂ ਕੋਲ ਅਤੇ ਡਾਕਟਰਾਂ ਨੇ ਕਹਿ ਦਿੱਤਾ ਸੀ, ਜਵਾਬ ਦੇ ਦਿੱਤਾ ਸੀ। ਮਗਰ ਚਲੋ ਅਸੀਂ ਜੋ ਵੀ ਕਰੇ ਇਹਨਾਂ ਹੋਸਪਿਟਲ ਭਰਤੀ ਕਰਾਇਆ ਅਤੇ ਇਸ ਟਾਈਮ ਠੀਕ ਨੇ, ਤੁਰ ਸਕਦੇ ਨੇ, ਮਗਰ ਹਾਲੇ ਥੋੜ੍ਹੀ ਪੈਰਾਂ 'ਚ ਤਕਲੀਫ ਹੈਗੀ ਨਹੀਂ। ਕੋਈ ਨਾ ਕੋਈ ਬਜ਼ੁਰਗ ਜਿੰਨੇ ਵੀ ਹੈਗੇ ਨੇ, ਕੋਈ ਨਾ ਕੋਈ ਪ੍ਰੋਬਲਮ ਹੈਗੀ ਇਹਨਾਂ ਨੂੰ ਅਤੇ ਬੱਚੇ ਇਹਨਾਂ ਥੋੜ੍ਹੀ ਪ੍ਰੋਬਲਮ ਹੁੰਦੀ ਘਰੋਂ ਬਾਹਰ ਕੱਢ ਦਿੰਦੇ, ਬਹੁਤ ਸਮਝ ਕੇ ਇਹਨੂੰ ਘਰੋਂ ਬਾਹਰ ਕੱਢ ਦਿੰਦੇ ਨੇ ਅਤੇ ਅਸੀਂ ਵੀ ਸੰਭਾਲੇ ਹੋਏ ਨੇ ਅਤੇ ਇਹੀ ਸੇਵਾ ਸਭ ਤੋਂ ਵੱਡੀ ਸੇਵਾ ਹੈਗੀ ਆ। ਅਤੇ ਅਸੀਂ ਜਿਵੇਂ ਛੋਟਾ ਬੱਚਾ ਹੁੰਦਾ, ਸਾਡੇ ਮਾਂ ਪਿਓ ਸਾਨੂੰ ਘਰੋਂ ਥੋੜ੍ਹੀ ਬਾਹਰ ਕੱਢ ਦਿੰਦੇ ਨੇ, ਸੰਭਾਲਦੇ ਨੇ, ਪਾਲਦੇ ਨੇ। ਉਹ ਹੁਣ ਜਿਵੇਂ ਬਜ਼ੁਰਗ ਹੋ ਜਾਂਦੇ, ਕੀ ਤੁਸੀਂ ਉਹਨੂੰ ਘਰੋਂ ਬਾਹਰ ਕੱਢ ਦੋਗੇ? ਕਿ ਬਹੁਤ ਬੁਰਾ ਲੱਗਦਾ ਸਾਨੂੰ ਇਹ ਸੁਸਾਇਟੀ 'ਚ ਦੇਖ ਕੇ, ਕਿ ਇਹਨਾਂ ਦੀ ਹਾਲਤ ਦੇਖ ਕੇ ਹੀ।
ਇਸ ਯੂਥ ਨੂੰ, ਇਸ ਬੱਚਿਆਂ ਨੂੰ ਬਹੁਤ ਵਧੀਆ ਮੈਸੇਜ ਦੇ ਰਹੇ ਸੀਗੇ। ਸਿੰਘ ਸਾਹਿਬ ਨਾਲ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਆਖਿਰਕਾਰ ਕੀ ਸੇਵਾ ਉਹਨਾਂ ਵੱਲੋਂ ਹੈ ਬਜ਼ੁਰਗਾਂ ਲਈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਆਪਣਾ ਪਰਿਚੈ ਤੇ ਉਸ ਤੋਂ ਬਾਅਦ ਕੀ ਤੁਹਾਡੇ ਇੱਥੇ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਪਟਨਾ ਸਾਹਿਬ ਹੈ ਅਤੇ ਅਰੁਣ ਜੀ ਨੇ ਮੈਨੂੰ ਇਸ NGO ਦੇ ਨਾਲ ਜੋੜਿਆ ਅਤੇ ਅਸੀਂ ਵੀ ਆਉਂਦੇ ਹਾਂ ਇੱਥੇ ਜਿੰਨਾ ਕਿ ਯੋਗਦਾਨ ਹੋ ਸਕਦਾ ਹੈ। ਜਿੱਦਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਦਸਵੰਧ ਕੱਢਣਾ। ਦਸਵੰਧ ਇਕੱਲਾ ਮਾਇਆ ਦਾ ਨਹੀਂ ਹੁੰਦਾ ਅਤੇ ਸਮੇਂ ਜਿੱਦਾਂ 24 ਘੰਟੇ ਦੇ ਸਾਡੇ ਜਿਹੜੇ ਸਵਾਸ ਦਿੱਤੇ ਹੈ ਅਤੇ 2.5 ਘੰਟੇ ਦਾ ਬੰਦਾ ਆਪਣਾ, ਅਤੇ ਉਹ ਜਿਹੜਾ ਦਸਵੰਧ ਹੈ, ਸਮੇਂ ਦਾ ਦਸਵੰਧ, ਉਹ ਅਸੀਂ ਇੱਥੇ ਆ ਕੇ ਕੱਢਦੇ ਹਾਂ ਅਤੇ ਜਿੰਨਾ ਕੁ ਹੋ ਸਕਦਾ ਸੇਵਾ ਵੀ ਕਰਦੇ ਹਾਂ, ਤਨ ਮਨ ਧਨ ਜਿੱਥੋਂ ਤੱਕ ਹੋ ਸਕਦਾ ਅਸੀਂ ਸੇਵਾ ਨਿਭਾਉਂਦੇ ਹਾਂ।
ਸਿੰਘ ਸਾਹਿਬ, ਕਿੱਦਾਂ ਇਹ ਜਿਹੜੇ ਬਜ਼ੁਰਗ ਨੇ ਇਹਨਾਂ ਨੂੰ ਘਰੋਂ ਕੱਢ ਦਿੰਦੇ ਨੇ, ਕੀ ਗੱਲ ਉਹ ਬੱਚਿਆਂ ਨੂੰ ਸ਼ਰਮ ਹੈ ਨਹੀਂ, ਹਯਾ ਹੈ ਨਹੀਂ? ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਨੂੰ ਮਾਂ ਪਿਓ ਬਚਪਨ ਤੋਂ ਪਾਲਦੇ ਨੇ, ਵਧੀਆ ਪੜ੍ਹਾਉਂਦੇ ਲਿਖਾਉਂਦੇ ਨੇ, ਵਧੀਆ ਨੌਕਰੀਆਂ ਲਵਾਉਂਦੇ ਨੇ, ਉਸ ਤੋਂ ਬਾਅਦ ਉਸੇ ਬੱਚਿਆਂ ਦੇ ਉੱਤੇ ਉਹੀ ਮਾਂ ਪਿਓ ਬੋਝ ਹੋ ਜਾਂਦੇ ਨੇ?
ਨਹੀਂ ਦੇਖੋ, ਬਹੁਤ ਵੱਡੀ ਇਹ ਤਰਾਸਦੀ ਹੈ। ਜੇ ਆਪਾਂ ਕਹੀਏ ਕੋਈ ਇਹ ਇੱਕ ਵੈਸਟਰਨ ਕਲਚਰ 'ਚ ਚੱਲਦਾ ਸੀਗਾ ਕਿ ਓਲਡ ਏਜ ਹੋਮ ਖੁੱਲ੍ਹੇ ਹੈ, ਅਤੇ ਪੰਜਾਬ ਜਿਹੜਾ ਆਪਣਾ ਹਿੰਦੁਸਤਾਨ ਹੈ, ਇਹ 'ਚ ਤਾਂ ਬਹੁਤ ਜਿਹੜੇ ਹਰ ਧਰਮ ਦੇ ਲੋਕ ਰਹਿੰਦੇ, ਗੁਲਦਸਤਾ ਹੈਗਾ, ਹਰ ਜਾਤ ਪਾਤ ਦੇ, ਹਰ ਸੰਸਕ੍ਰਿਤ ਹੈ ਇੱਥੇ। ਅਤੇ ਮਗਰ ਪੰਜਾਬ ਦੇ ਵਿੱਚ ਹੁਣ ਇੱਦਾਂ ਹੋਣਾ, ਬਿਰਧ ਆਸ਼ਰਮ ਖੁੱਲ੍ਹ ਜਾਣੇ, ਤਾਂ ਬਹੁਤ ਵੱਡੀ ਤਰਾਸਦੀ ਹੈ। ਇਹਦੇ ਵਿੱਚ ਕੋਈ ਮਾਣ ਵਾਲੀ ਗੱਲ ਨਹੀਂ ਗੀ। ਅਤੇ ਜਿਹੜੇ ਬਜ਼ੁਰਗ ਨੇ, ਘਰ ਦੀ ਛੱਤ, ਘਰ ਦੇ ਬੋਹੜ ਹੁੰਦੇ ਆ, ਜਿੱਦਾਂ ਬੋਹੜ ਦੇ ਦਰਖਤ ਹੁੰਦੇ ਸੀ ਨਾ, ਜੁਗਾਂ ਜੁਗੰਤਰ ਦਾ ਕਿੰਨੇ ਸਾਲਾਂ ਤੱਕ ਛਾਂ ਦਿੰਦੇ ਆ। ਇਸ ਤਰੀਕੇ ਨਾਲ ਜਿਹੜੇ ਬਜ਼ੁਰਗ ਹੁੰਦੇ ਨੇ, ਘਰ ਦੀ ਰੌਣਕਾਂ ਨੇ, ਘਰ ਦੇ ਇੱਕ ਕਹਿ ਸਕਦੇ ਆ ਘਰ ਦੀ ਛੱਤ ਹੈ, ਘਰ ਦੀ ਛਾਂ ਹੈ, ਹੈ ਨਾ। ਅਤੇ ਇਹਨਾਂ ਨੂੰ ਕੱਢ ਦੇਣਾ, ਹੁਣ ਇੱਕ ਬੱਚਾ ਅਤੇ ਬਜ਼ੁਰਗ ਇੱਕੋ ਸਮਾਨ ਹੋ ਜਾਂਦਾ। ਜਦੋਂ ਜੇ ਗੱਲ ਕਰੀਏ ਬੱਚੇ ਦਾ ਆਦਤ ਹੁੰਦੀ ਹੈ ਇੱਕੋ ਗੱਲ ਨੂੰ ਬਾਰ-ਬਾਰ ਪੁੱਛਣਾ, ਅਤੇ ਹੁਣ ਮਾਂ ਪਿਓ ਨੂੰ ਬਾਹਰ ਤਾਂ ਨਹੀਂ ਸਿੱਟ ਦਿੰਦੇ ਨਾ।
ਜੀ
ਅਤੇ ਬਜ਼ੁਰਗ ਜਦੋਂ ਬੁੱਢਾ ਹੋ ਜਾਂਦਾ, ਉਹਦੀ ਵਿਵਸਥਾ ਉਹੋ ਜਿਹੀ ਹੋ ਜਾਂਦੀ ਹੈ ਕਿ ਇੱਕੋ ਚੀਜ਼ ਨੂੰ ਬਾਰ-ਬਾਰ ਪੁੱਛਣਾ ਜਾਂ ਇੱਕੋ ਗੱਲ ਕਰਨੀ ਜਾਂ ਛੋਟੀ ਜਿਹੀ ਗੱਲ 'ਤੇ ਨਾਰਾਜ਼ ਹੋ ਜਾਣਾ ਜਾਂ ਝੜਪ ਪੈਣਾ, ਅਤੇ ਫਿਰ ਇੱਦਾਂ ਜੇ ਕਰਕੇ ਉਹਨਾਂ ਨੂੰ ਘਰੋਂ ਬਾਹਰ ਕੱਢ ਦੇਣਾ, ਮੈਨੂੰ ਨਹੀਂ ਲੱਗਦਾ ਕਿ ਕੋਈ ਸਿਆਣਪ ਹੈ। ਦੂਜੀ ਗੱਲ, ਸਾਰਿਆਂ ਨਾਲੋਂ ਵੱਡੀ ਜਿਹੜੀ ਘਾਟ ਹੈ ਅੱਜ ਦੇ ਯੂਥ ਦੇ ਵਿੱਚ ਜਾਂ ਅੱਜ ਦੀ ਜਨਰੇਸ਼ਨ ਦੇ ਵਿੱਚ, ਪੇਸ਼ੈਂਸ, ਜਿਹੜਾ ਸਬਰ ਹੈ ਜਾਂ ਪੇਸ਼ੈਂਸ ਹੈ, ਬਹੁਤ ਘੱਟ ਗਿਆ। ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਨਵੇਂ ਵਿਆਹੇ ਜੋੜੇ ਵੀ ਉਹਨਾਂ ਦੀ ਨਿਭਦੀ ਨਹੀਂ ਪਈ। ਪੁਰਾਣੇ ਤਾਂ 50-50 ਸਾਲ ਕੱਢ ਜਾਂਦੇ ਸੀ, 25-25 ਸਾਲ। ਹੁਣ ਤਾਂ ਸੁਣਨ ਨੂੰ ਜਿਹੜਾ ਆਉਂਦਾ ਸਮਾਜ ਦੇ ਵਿੱਚ, ਲੋਕੀ 6-6 ਮਹੀਨੇ ਬਾਅਦ ਲੋਕੀ ਆਪੋ ਆਪਣੇ ਘਰ ਆ ਜਾਂਦੇ ਆ। ਅਤੇ ਇਹਦੀ ਬਹੁਤ ਵੱਡੀ ਤਰਾਸਦੀ ਹੈ। ਸਾਨੂੰ ਚਾਹੀਦਾ ਆ ਕਿ ਜਿਹੜੇ ਪਤਵੰਤੇ ਸੱਜਣ ਹੈ, ਉਹ ਇੱਥੇ ਬਹਿ ਕੇ ਇਸ ਬਾਰੇ ਵਿਚਾਰ ਕਰਨ, ਗੱਲਬਾਤ ਕਰਨ, ਤਾਂ ਜੋ ਇਸ ਚੀਜ਼ ਨੂੰ ਕਿੱਦਾਂ ਤੋਂ ਮੁੜ ਬਹਾਲ ਕਰੀਏ ਜੋ ਆਪਣੇ ਹਿੰਦੁਸਤਾਨ ਦੀ ਸੰਸਕ੍ਰਿਤੀ ਸੀ। ਇਹ ਮੈਂ ਨਹੀਂ ਚਾਹੁੰਦਾ ਕਿ ਇੱਦਾਂ ਦੇ ਓਲਡ ਏਜ ਹੋਮ ਖੁੱਲ੍ਹਣ, ਬਿਰਧ ਆਸ਼ਰਮ ਖੁੱਲ੍ਹਣ, ਇਹ ਬਜ਼ੁਰਗ ਘਰ 'ਚ ਹੀ ਸਾਂਭੇ ਜਾਣ। ਅਤੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ, ਜਿਹੜੇ ਬਜ਼ੁਰਗ ਬੈਠੇ ਨੇ, ਹਰ ਇੱਕ ਦੀ ਆਪੋ ਆਪਣੀ ਕਹਾਣੀ ਹੈ।
ਜੀ ਹੂੰ
ਕੋਈ ਇਹ ਨਹੀਂ ਕੋਈ ਮਾੜੇ ਘਰਾਂ ਤੋਂ ਹੈਗੇ ਹੈ, ਚੰਗੇ ਚੰਗੇ ਭਲੇ ਘਰ ਤੋਂ ਹੈਗੇ। ਹੁਣ ਜਿੱਦਾਂ ਬਾਬਾ ਜੀ ਨੇ, ਇਹ ਵੀ ਚੰਗੇ ਭਲੇ ਘਰ ਤੋਂ ਹੈਗੇ ਹੈ।
ਜੀ
ਅਤੇ ਬਸ ਗੱਲ ਇੰਨੀ ਹੈ, ਇਹਨਾਂ ਦੀ ਵੀ ਅਮੀਰੀ ਸੀਗੀ। ਜਿੱਦਾਂ ਗੁਰਬਾਣੀ 'ਚ ਵੀ ਬਚਨ ਹੈ, ਭੇਖਾਰੀ ਤੋਂ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਹੈ ਨਾ।
ਜੀ
ਸਮਾਂ ਇੱਕ ਐਸਾ ਹੁੰਦਾ, ਸਮਾਂ ਬਹੁਤ ਬਲਵਾਨ ਹੁੰਦਾ, ਬੰਦਾ ਤਾਂਹ ਚੱਕ ਕੇ ਚਲਾ ਜਾਂਦਾ। ਕੁਛ ਸਮਾਂ ਐਸਾ ਹੁੰਦਾ, ਬੰਦਾ ਠਾਂ ਥੱਲੇ ਆ ਜਾਂਦਾ। ਅਤੇ ਮੈਂ ਕਹਿੰਦਾ ਉਸ ਪਰਮਾਤਮਾ ਤੋਂ ਡਰ ਕੇ ਰਹੋ, ਕਦੀ ਮਾਣ ਕਦੀ ਹੰਕਾਰ ਨਹੀਂ ਕਰਨਾ ਚਾਹੀਦਾ। ਸਮਾਂ ਕਿ ਜਿੱਦਾਂ ਕਹਿੰਦੇ ਆ ਨਾ, ਫੌਜ 'ਚ ਜਿਹੜਾ ਬੰਦਾ ਅੱਗੇ ਖੜ੍ਹਾ, ਜਦੋਂ ਉਹਨੂੰ ਅੱਗੇ ਖੜ੍ਹਾ ਅਤੇ ਜਦੋਂ ਪਿੱਛੇ ਮੁੜ ਕਹਿੰਦੇ ਅੱਗੇ ਵਾਲਾ ਬੰਦਾ ਪਿੱਛੇ ਚੱਲਦਾ, ਪਿੱਛੇ ਵਾਲਾ ਅੱਗੇ ਚੱਲ ਜਾਂਦਾ।
ਜੀ।
ਸੋ ਡਰ ਕੇ ਰਹੋ ਉਸ ਪਰਮਾਤਮਾ ਤੋਂ। ਅਤੇ ਮੈਂ ਤਾਂ ਹੱਥ ਜੋੜ ਕੇ ਗੁਜ਼ਾਰਿਸ਼ ਕਰਨਾ, ਬਜ਼ੁਰਗ ਜਿਹੜੇ ਹੈਗੇ ਨੇ, ਬਜ਼ੁਰਗਾਂ ਨੂੰ ਘਰ 'ਚ ਸਾਂਭੋ, ਉਹਨਾਂ ਦੀ ਸੇਵਾ ਕਰੋ। ਪਹਿਲਾ ਪਹਿਲਾ ਜਿਹੜਾ ਮਾਤ ਪਿਤਾ ਨਾ, ਉਹੀ ਰੱਬ ਹੈ। ਰੱਬ ਤੋਂ ਪਹਿਲਾਂ ਵੀ ਮਾਂ ਪਿਓ ਦਾ ਦਰਜਾ ਜਿਹੜਾ ਉਹ ਰੱਬ ਦਾ ਦਰਜਾ ਹੈ। ਅਤੇ ਜੇ ਤੁਸੀਂ ਮਾਂ ਪਿਓ ਨੂੰ ਨਹੀਂ ਪੂਜਦੇ, ਮਾਂ ਪਿਓ ਦੀ ਸੇਵਾ ਨਹੀਂ ਕਰ ਸਕਦੇ, ਮੰਦਿਰ, ਮਸਜਿਦ, ਗੁਰਦੁਆਰੇ, ਦਰਗਾਹ 'ਤੇ ਜਾ ਕੇ ਜੇ ਤੁਸੀਂ ਉੱਥੇ ਸੇਵਾ ਕਰ ਰਹੇ ਹੋ, ਮੈਂ ਕਹਿੰਦਾ ਉਹ ਪ੍ਰਵਾਨ ਨਹੀਂ ਗੀ।
ਜੇ ਤੁਸੀਂ ਘਰ ਬਹਿ ਕੇ ਮਾਂ ਪਿਓ ਦੀ ਸੇਵਾ ਕਰ ਲਈ, ਬਜ਼ੁਰਗਾਂ ਦੀ ਸੇਵਾ ਕਰ ਲਈ, ਉਹ ਤੁਹਾਡੀ ਪ੍ਰਵਾਨ ਹੋ ਜਾਣੀ ਹੈ। ਮਗਰ ਮਾਂ ਪਿਓ ਨੂੰ ਰੋਲ ਕੇ ਤੁਸੀਂ ਜੇ ਚਾਹੋਗੇ ਵੀ ਅਸੀਂ ਮੰਦਿਰ ਮਸਜਿਦ 'ਚ ਕਰ ਲਈ, ਉਹ ਨਹੀਂ ਪ੍ਰਵਾਨ ਹੋਣੀ ਕਦੇ।
ਤਕਰੀਬਨ ਵੀਰ ਜੀ, ਇਸ ਤੁਹਾਡੇ NGO ਦੇ ਵਿੱਚ ਕਿੰਨੇ ਬਜ਼ੁਰਗ ਨੇ ਜਿਹੜੇ ਇਦਾਂ ਦੇ ਹਨ? ਸਿਰਫ ਜੈਂਟਸ ਹੀ ਨੇ ਕਿ ਲੇਡੀਜ਼ ਵੀ ਨੇ ਵਿੱਚ?
ਨਹੀਂ, ਹੁਣੇ ਤਾਂ ਜੈਂਟਸ ਹੀ ਹੈ। ਜੇ ਮੈਂ ਗੱਲ ਕਰਾਂ, ਤਕਰੀਬਨ 5 ਸਾਲ ਤੋਂ ਇਹ ਸੇਵਾਵਾਂ ਚੱਲ ਰਹੀਆਂ ਨੇ ਅਤੇ ਪਿਛਲੇ 2-2.5 ਸਾਲ ਤੋਂ ਜਿਹੜੀ NGO registered ਹੋਈ ਹੈ, ਅਤੇ ਉਸ ਟਾਈਮ ਤੋਂ ਹੁਣ ਜਿੱਦਾਂ ਪਹਿਲਾਂ ਇੱਕ ਪਾਰਕ ਤੋਂ ਸ਼ੁਰੂ ਹੋਈ ਸੀ, ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਛੱਤ ਸਾਨੂੰ ਮਿਲ ਗਈ ਹੈ। ਇਸ ਛੱਤ ਥੱਲੇ ਪੱਕੇ ਤੌਰ 'ਤੇ ਤਾਂ 8-10 ਬਜ਼ੁਰਗ ਹੀ ਰਹਿ ਰਹੇ ਹੋਣੇ ਪਰਮਾਨੈਂਟਲੀ। ਬਾਕੀ ਕਈ ਆਉਂਦੇ ਹੈ, ਰਾਤ ਨੂੰ ਸੌਂਦੇ ਹੈ, ਫਿਰ ਆਪਣਾ ਕਿਰਤ ਕਾਰ ਵਿਹਾਰ ਕਰਨ ਚਲੇ ਜਾਂਦੇ ਆ। ਉਸ ਤੋਂ ਇਲਾਵਾ 40-50 ਬੱਚੇ ਆਪਣੇ ਕੋਲ ਜਿਨ੍ਹਾਂ ਨੂੰ ਅਸੀਂ ਟਿਊਸ਼ਨਾਂ ਲਾਈਆਂ ਹੋਈਆਂ ਨੇ, ਮੈਡਮਾਂ ਰੱਖੀਆਂ ਨੇ, ਉਹ ਆ ਕੇ ਇੱਥੇ ਪੜ੍ਹਦੇ ਹੈ। ਜਿਹੜੇ ਝੁੱਗੀ ਝੋਪੜੀਆਂ ਵਾਲੇ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਐਜੂਕੇਸ਼ਨ ਹੀ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਇਲਾਵਾ ਕਈ ਬੱਚਿਆਂ ਦੇ ਐਡਮਿਸ਼ਨ ਹੀ ਸਕੂਲ 'ਚ ਕਰਾਏ ਨੇ ਅਤੇ ਉਹਨਾਂ ਦੀ ਫੀਸ ਸਾਡੀ NGO ਵੱਲੋਂ ਜਾਂਦੀ ਹੈ। ਬਾਕੀ ਸਮਾਜ ਦੇ ਵਿੱਚ ਬਹੁਤ ਭਰਾ ਨੇ ਸਮਾਜਿਕ ਜਿਹੜੇ ਹੈਗੇ ਨੇ ਸੇਵਾ ਕਰਨ ਵਾਲੇ, ਉਹ ਸਾਡੇ ਨਾਲ ਜੁੜੇ ਨੇ, ਕਿਉਂਕਿ ਇਹ NGO ਸਾਡੀ ਪਰਸਨਲ ਨਹੀਂ, ਸਮਾਜ ਦੀ ਹੈ, ਸਾਰੇ ਭਰਾਵਾਂ ਦੀ ਸਾਂਝੀ NGO ਹੈ ਅਤੇ ਸਾਰੇ ਮਿਲ ਕੇ ਇਹਨੂੰ ਚਲਾਉਂਦੇ, ਸਾਰੇ ਦੇ ਯੋਗਦਾਨ ਦੇ ਨਾਲ ਹੀ ਇਹ ਚੱਲਦੀ ਹੈ।
ਬਿਲਕੁਲ। ਕਿਵੇਂ ਇਹਨਾਂ ਦੇ ਪ੍ਰਬੰਧ ਕੀ ਨੇ ਖਾਣ ਪੀਣ ਦੇ, ਕਿੱਦਾਂ ਕੀ ਪ੍ਰਬੰਧ ਨੇ?
ਪ੍ਰਬੰਧ ਇਹੀ ਹੈ, ਇਹਨਾਂ ਨੂੰ ਜਿਸ ਚੀਜ਼ ਦੀ ਨੀਡ ਹੁੰਦੀ, ਦੇਖੋ ਇਹ ਬੇਸਹਾਰਾ ਲੋਕ ਹੈ, ਘਰੋਂ ਕੱਢੇ ਲੋਕ ਹੈ। ਇਹਨਾਂ ਨੂੰ ਅਸੀਂ ਦੇਖਦੇ ਹਾਂ, ਪਹਿਲਾਂ ਪਤਾ ਕਰਦੇ ਹਾਂ ਵਾਕਈ ਗੱਲ ਸੱਚ ਹੈ, ਫਿਰ ਇਹਨਾਂ ਨੂੰ ਅਸੀਂ ਆਪਣੇ NGO 'ਚ ਲੈ ਕੇ ਆਉਂਦੇ ਹਾਂ। ਇਹਨਾਂ ਨੂੰ ਜੋ ਦੁੱਖ ਤਕਲੀਫ ਹੈ, ਜੇ ਇਹਨਾਂ ਨੂੰ ਮੈਡੀਕੇਸ਼ਨ ਚਾਹੀਦੀ, ਦਵਾਈਆਂ ਚਾਹੀਦੀਆਂ, ਦਵਾਈ ਅਸੀਂ ਮੁਹੱਈਆ ਕਰਾਉਂਦੇ ਹਾਂ। ਉਸ ਤੋਂ ਬਾਅਦ ਜਿਹੜਾ ਭੋਜਨ ਹੈ, ਰੋਟੀ ਪਾਣੀ, ਪਿਛਲੇ ਕਈ ਸਮਿਆਂ ਤੋਂ ਏਕ ਨੂਰ ਵੱਲੋਂ ਪ੍ਰਸ਼ਾਦਾ ਪਾਣੀ ਆ ਰਿਹਾ ਸੀ ਇਹਨਾਂ ਦਾ, ਅਤੇ ਹੁਣ ਅਸੀਂ ਜਿਹੜੀ 3 ਤਰੀਕ ਨੂੰ ਆਪਾਂ ਰਸੋਈ ਵੀ ਅੰਦਰ ਹੀ ਸ਼ੁਰੂ ਕੀਤੀ ਹੈ ਅਤੇ 3 ਟਾਈਮ ਦਾ ਪ੍ਰਸ਼ਾਦਾ ਹੁਣ ਅੰਦਰ ਹੀ ਸਾਡਾ ਬਣਿਆ ਕਰੂਗਾ ਅਤੇ ਰੋਟੀ ਵੀ ਹਰ ਚੀਜ਼ ਮੁਹੱਈਆ ਕਰਾਈ ਜਾਂਦੀ ਹੈ। ਸਮੇਂ ਸਮੇਂ 'ਤੇ ਜੋ ਚੀਜ਼ ਵੀ ਇਹਨੂੰ ਜ਼ਰੂਰਤ ਹੁੰਦੀ ਹੈ, ਉਹ ਸਭ ਚੀਜ਼ ਮੁਹੱਈਆ ਕਰਾਉਂਦੇ ਹਾਂ। ਤੁਸੀਂ ਜਿੱਦਾਂ ਕਹਿ ਸਕਦੇ ਹੋ ਕਿ ਇੱਕ ਪਰਿਵਾਰ ਵਰਗਾ ਹੀ ਰਹਿੰਦੇ ਆ ਇੱਥੇ, ਕਿਸੇ ਚੀਜ਼ ਦੀ ਕਮੀ ਨਹੀਂ। ਮੈਂ ਤੁਹਾਨੂੰ ਦਿਖਾ ਸਕਦਾ, ਭਾਵੇਂ ਇਹਨਾਂ ਨੂੰ ਮਲਮ ਪੱਟੀ ਦੀ ਲੋੜ ਹੋਵੇ ਜਾਂ ਕਿਸੇ ਚੀਜ਼ ਦੀ ਲੋੜ ਹੋਵੇ, ਉਹ ਟਾਈਮ ਟਾਈਮ 'ਤੇ ਹਰ ਚੀਜ਼ ਅਸੀਂ ਮੁਹੱਈਆ ਕਰਾਉਂਦੇ ਹਾਂ। ਅਤੇ ਇਹ ਦੇਖ ਸਕਦੇ ਹੋ ਜਿੱਦਾਂ ਸਾਡੇ ਫਸਟ ਏਡ ਬਾਕਸ ਨੇ, ਜਿੱਦਾਂ ਅਸੀਂ ਜਦੋਂ ਲੈ ਕੇ ਆਉਂਦੇ ਹਾਂ, ਕਿਸੇ ਚੀਜ਼ ਦੀ ਕੋਈ ਦਿੱਕਤ ਹੋਵੇ, ਕੁਛ ਕੁਛ ਹੋਵੇ, ਉਹ ਨਾਲ ਦੇ ਨਾਲ ਅਸੀਂ ਆਪ ਵੀ ਮਲਮ ਪੱਟੀ ਕਰਦੇ ਹਾਂ। ਬਾਕੀ ਡਾਕਟਰਸ ਵੀ ਆਉਂਦੇ ਨੇ ਇਹਨਾਂ ਨੂੰ, ਜਿੱਦਾਂ ਬਾਬਾ ਜੀ ਦੇ ਹੁਣੇ ਆਪਰੇਸ਼ਨ ਕਰਾਏ ਸੀ, ਕਿਡਨੀ ਦੇ ਵਿੱਚ ਸਟੋਨ ਸੀਗਾ ਅਤੇ ਉਹਨਾਂ ਨੂੰ ਬਾਥਰੂਮ ਕਰਨ ਦੀ ਬਹੁਤ ਦਿੱਕਤ ਆਉਂਦੀ ਸੀ। ਉਹਨਾਂ ਦਾ ਆਪਰੇਸ਼ਨ ਕਰਾਇਆ। ਆਪਰੇਟ ਕਰਾਉਣ ਤੋਂ ਬਾਅਦ ਹੁਣ ਵੀ ਉਹਨਾਂ ਨੂੰ ਜਿੱਦਾਂ ਡੇਲੀ ਡਰੈਸਿੰਗ ਹੁੰਦੀ ਹੈ, ਹਰ 2 ਦਿਨ ਬਾਅਦ ਡਰੈਸਿੰਗ ਹੁੰਦੀ ਹੈ। ਡਾਕਟਰ ਸਾਹਿਬ ਇੱਥੇ ਆਉਂਦੇ ਨੇ, ਮਾਰਨਿੰਗ ਈਵਨਿੰਗ ਡਰੈਸਿੰਗ ਕਰਕੇ ਜਾਂਦੇ ਆ। ਅਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਿਹੜੇ ਵੀ ਬੇਸਹਾਰਾ ਤੁਹਾਨੂੰ ਦਿਖਣ, ਸਾਡੇ ਨਾਲ ਕੰਟੈਕਟਸ ਕਰ ਸਕਦੇ ਹੋ, ਨਹੀਂ ਤਾਂ ਹੋਰ ਵੀ NGO, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ, ਮਗਰ ਨਹੀਂ ਇੱਦਾਂ ਨਾ ਰੋਲੋ।